ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਾਜ਼ਾਰ ਵਰਗੇ ਜੀਰਾ ਬਿਸਕੁਟ ਘਰ ਦੇ ਵਿੱਚ ਹੀ। ਚਲੋ ਕਰਦੇ ਹਾਂ ਫਿਰ ਬਣਾਉਣਾ ਸ਼ੁਰੂ। ਇਹਦੇ ਲਈ ਮੈਂ ਇੱਥੇ 2 ਚਮਚ ਜੀਰੇ ਨੂੰ ਭੁੰਨ ਲਿਆ ਆ। ਜਦੋਂ ਜੀਰੇ ਦੀ ਬਹੁਤ ਸੋਹਣੀ ਖੁਸ਼ਬੂ ਆਉਣ ਲੱਗ ਪਈ ਤੇ ਇਹਨੂੰ ਸਾਈਡ ਤੇ ਰੱਖ ਦਾਂਗੇ। ਤੇ ਇੱਕ ਭਾਂਡੇ ਦੇ ਵਿੱਚ 100 ਗ੍ਰਾਮ ਬਟਰ ਲਵਾਂਗੇ। ਬਟਰ ਦੀ ਜਗ੍ਹਾ ਤੇ ਤੁਸੀਂ ਦੇਸੀ ਘਿਓ ਵੀ ਵਰਤ ਸਕਦੇ ਆ। 2 ਚਮਚ ਉਹਦੇ ਵਿੱਚ ਖੰਡ ਪਾਵਾਂਗੇ, ਪੀਸੀ ਹੋਈ ਖੰਡ ਪਾਵਾਂਗੇ। ਤੇ ਚੰਗੀ ਤਰੀਕੇ ਮਿਲਾਉਣ ਤੋਂ ਬਾਅਦ 'ਚ ਕੁਛ ਇਸ ਤਰੀਕੇ ਦਾ ਆਪਾਂ ਕਰ ਲੈਣਾ ਆ। ਤੇ ਇਹਦੇ ਵਿੱਚ ਪਾਵਾਂਗੇ 110 ਗ੍ਰਾਮ ਮੈਦਾ ਤੇ 50 ਗ੍ਰਾਮ ਆਟਾ। ਬਾਜ਼ਾਰ ਦੇ ਵਿੱਚ ਇਹ ਆਟਾ ਪਾਉਂਦੇ ਆ, ਉਹਦੇ ਨਾਲ ਬਹੁਤ ਵਧੀਆ ਬਣਦੇ ਆ ਆਪਣੇ ਬਿਸਕੁਟ। ਤੇ 1 ਚਮਚ ਨਮਕ ਪਾਵਾਂਗੇ, ਅੱਧਾ ਚਮਚ ਬੇਕਿੰਗ ਪਾਊਡਰ ਪਾਵਾਂਗੇ, ਬੇਕਿੰਗ ਸੋਡਾ ਨਹੀਂ ਬੇਕਿੰਗ ਪਾਊਡਰ। ਤੇ ਦੁੱਧ ਪਾ ਕੇ ਇਹਨੂੰ ਜਿਹੜਾ ਆ ਉਹ ਗੁੰਨ ਲਾਂਗੇ। ਇੱਥੇ ਮੈਂ ਕਲਿੰਜ ਰੈਪ ਦੇ ਉੱਤੇ ਆਇਲ ਲਗਾ ਕੇ ਜਿਹੜਾ ਹੈ ਇਹਦੇ ਉੱਤੇ ਫੈਲਾ ਲਿਆ ਆ। ਤੁਸੀਂ ਜਿਹੜਾ ਆ ਉਹ ਪਲੇਟਫਾਰਮ ਦੇ ਉੱਤੇ ਵੀ ਤੇਲ ਲਗਾ ਕੇ ਇਹਨੂੰ ਫੈਲਾ ਸਕਦੇ ਆ। ਬਸ ਇਹਨੂੰ ਫੈਲਾਉਣਾ ਹੈ ਆਪਾਂ, ਹੱਥ ਬਿਲਕੁਲ ਨਹੀਂ ਲਗਾਉਣੇ। ਜੇ ਇਹਨੂੰ ਹੱਥ ਲਗਾਉਂਗੇ ਤੇ ਇਹ ਚਿਪਕ ਜਾਊਗਾ ਸਾਰਾ। ਤੇ ਇਹਨੂੰ ਜਿਹੜਾ ਇੱਦਾਂ ਕੱਟ ਲੈਣਾ ਛੋਟੇ ਛੋਟੇ ਵੱਡੇ ਵੱਡੇ ਪੀਸਾਂ 'ਚ, ਜਿੱਦਾਂ ਵੀ ਤੁਸੀਂ ਬਿਸਕੁਟ ਬਣਾਉਣੇ ਚਾਹੋ। ਇਹਦੇ ਉੱਤੇ ਜਿਹੜੇ ਭੁੱਜਾ ਜੀਰਾ ਸੀਗਾ ਉਹ ਲਗਾ ਦਾਂਗੇ ਤੇ ਇੱਦਾਂ ਹੀ ਆਪਾਂ ਸਾਰੇ ਤਿਆਰ ਕਰ ਲਾਂਗੇ। ਓਵਨ ਨੂੰ ਮੈਂ 10 ਮਿੰਟ ਲਈ ਪ੍ਰੀਹੀਟ ਕਰ ਲਿਆ ਸੀਗਾ। ਇਹਨੂੰ 180 ਡਿਗਰੀ 'ਤੇ ਆਪਾਂ ਜਿਹੜਾ ਹੈ ਉਹ 20 ਕੁ ਮਿੰਟ ਲਈ ਪੱਕਣ ਦੇਵਾਂਗੇ। ਤੇ ਇੱਥੇ ਮੈਂ ਕੜਾਹੀ 'ਚ ਵੀ ਤੁਹਾਨੂੰ ਬਣਾਉਣਾ ਦੱਸ ਰਹੀ ਹਾਂ। ਕੜਾਹੀ ਨੂੰ ਵੀ ਆਪਾਂ 10 ਮਿੰਟ ਲਈ ਸਟੈਂਡ ਰੱਖ ਕੇ ਗਰਮ ਕਰ ਲਿਆ ਸੀਗਾ ਖਾਲੀ। ਤੇ ਇਹਦੇ ਵਿੱਚ ਇਹਨੂੰ ਵੀ 25 ਮਿੰਟ ਲਈ ਆਪਾਂ ਇਹਦੇ ਵਿੱਚ ਬਿਸਕੁਟ ਰੱਖ ਕੇ ਬੇਕ ਕਰ ਲੈਣੇ ਆ। ਤੇ ਦੇਖੋ ਕਿੰਨੇ ਵਧੀਆ ਆਪਣੇ ਇਹ ਵੀ ਬੇਕ ਹੋ ਗਏ ਆ। ਤੇ ਦੂਜੇ ਪਾਸੇ ਜਿਹੜੇ ਤੁਹਾਨੂੰ ਮੂਹਰੇ ਦੇਖ ਰਹੇ ਆ ਉਹ ਗੈਸ 'ਤੇ ਬਣੇ ਹੋਏ ਆ ਤੇ ਇਹ ਵਾਲੇ ਜਿਹੜੇ ਓਵਨ 'ਚ। ਜ਼ਰੂਰ ਇਹ ਰੈਸਪੀ ਨੂੰ ਟਰਾਈ ਕਰਿਓ। ਬਹੁਤ ਬਹੁਤ ਧੰਨਵਾਦ ਜੀ।